ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਰਦਾਰੋ ਭਾਗ ਛੇਵਾਂ। ਦੁੱਲਾ ਸਰਦਾਰੋ ਦੀ ਭਾਲ ਵਿੱਚ ਭੀਖੀ ਅਬੋਹਰ ਤੇ ਭਾਈ ਰੂਪੇ ਹੋ ਕੇ ਜਦੋਂ ਪਿੰਡ ਮੁੜਿਆ ਸੀ ਤਾਂ ਉਹਨੇ ਖੂਹ ਦੀ ਚੌਂਕੜੀ ਉੱਤੇ ਬੰਦਿਆਂ ਵਿੱਚ ਮੈਂਗਲ ਬੈਠਾ ਦੇਖ ਕੇ ਪੱਕਾ ਅੰਦਾਜ਼ਾ ਲਾਇਆ ਸੀ ਕਿ ਉਹਨੂੰ ਮੈਂਗਲ ਨਹੀਂ ਲੈ ਗਿਆ। ਆਥਣੇ ਊਠ ਲੈ ਕੇ ਚੰਨੂ ਜਦੋਂ ਘਰੇ ਆਇਆ ਤਾਂ ਦੁੱਲੇ ਨੇ ਮੁੰਡੇ ਨਾਲ ਗੱਲ ਛੇੜੀ। ਐਨੇ ਦਿਨ ਲੰਘ ਗਏ ਸਨ, ਦੁੱਲਾ ਆਪਣੇ ਆਪ ਵਿੱਚ ਹੀ ਗੁੰਮਸੁੰਮ ਸੀ। ਨਾ ਉਹਨੇ ਚੰਨੂ ਨਾਲ ਕੋਈ ਗੱਲ ਕੀਤੀ ਸੀ ਤੇ ਨਾ ਉਹਦੀ ਬਹੂ ਗਾਨੀ ਨਾਲ। ਗਰਮੀਆਂ ਦੇ ਦਿਨ ਸਨ। ਖੂਹ ਦੇ ਪਾਣੀ ਨਾਲ ਨਹਾ ਕੇ ਜਦੋਂ ਚੰਨੂ ਮੰਜੀ ਉੱਤੇ ਰੋਟੀ ਖਾਣ ਬੈਠਾ ਤਾਂ ਦੁੱਲਾ ਉਹਦੇ ਨੇੜੇ ਹੋ ਗਿਆ। ਨਹਿਰੂ ਚੰਨੂ ਦੇ ਗੋਡੇ ਨੂੰ ਹੱਥ ਲਾ ਕੇ ਉਡੀਕ ਰਿਹਾ ਸੀ, ਕਦੋਂ ਉਹਦਾ ਬਾਪ ਉਹਦੇ ਮੂੰਹ ਵਿੱਚ ਬੁਰਕੀ ਪਾਉਂਦਾ ਹੈ। ਚੰਨੂ ਯਾਰ, ਗਜ਼ਬ ਹੋ ਗਿਆ, ਮੈਂ ਤਾਂ ਸਾਰੇ ਜਾ ਆਇਆ, ਕਿਧਰੇ ਮੁਸ਼ਕ ਵੀ ਨਹੀਂ ਤੇਰੀ ਮਾਸੀ ਦਾ। ਚੰਨੂ ਨੀਵੀਂ ਪਾ ਕੇ ਰੋਟੀ ਖਾਂਦਾ ਰਿਹਾ। ਉਹਦੇ ਕੋਲ ਕੋਈ ਜਵਾਬ ਨਹੀਂ ਸੀ, ਕੋਈ ਸਲਾਹ ਨਹੀਂ ਸੀ। ਦੁੱਲਾ ਉਹਦੇ ਮੂੰਹ ਵੱਲ ਝਾਕਦਾ ਰਿਹਾ, ਜਿਵੇਂ ਉਹਦਾ ਕੋਈ ਇੱਕ ਬੋਲ ਉਡੀਕਦਾ ਹੋਵੇ। ਚੰਨੂ ਨੇ ਬੁਰਕੀ ਸੰਘੋਂ ਥੱਲੇ ਕਰਕੇ ਨਵੀਂ ਇੱਕ ਛੋਟੀ ਬੁਰਕੀ ਨਹਿਰੂ ਦੇ ਮੂੰਹ ਵਿੱਚ ਪਾਉਂਦਿਆਂ ਇੰਨਾ ਹੀ ਆਖਿਆ, ਕੀ ਕੀਤਾ ਜਾਵੇ ਹੁਣ ਬਾਪੂ? ਤੂੰ ਪਿੰਡ 'ਚ ਪਤਾ ਕਰ ਕੋਈ ਉਹਦਾ, ਮੈਂ ਵੀ ਬੈਠੂ ਲੋਕਾਂ 'ਚ ਜਾ ਕੇ, ਕੀ ਐ ਕਿਧਰੋਂ ਕੋਈ ਕੰਨ ਸੋ ਮਿਲ ਜਾਂਦੀ ਏ। ਗਾਨੀ ਨੇ ਥਾਲੀ ਵਿੱਚ ਰੋਟੀ ਰੱਖੀ ਤੇ ਦੁੱਲੇ ਨੂੰ ਫੜਾ ਦਿੱਤੀ। ਕੌਲੀ ਵਿੱਚ ਮੂੰਗੀ ਦੀ ਦਾਲ ਸੀ ਤੇ ਤਿੰਨ ਰੋਟੀਆਂ ਦੇ ਖੰਨੇ, ਪਾਣੀ ਦਾ ਵਾਟਾ। ਦੂਜੀ ਮੰਜੀ ਉੱਤੇ ਬੈਠਾ ਉਹ ਵੀ ਰੋਟੀ ਖਾਣ ਲੱਗਿਆ। ਉਹ ਹੌਲੀ-ਹੌਲੀ ਬੁਰਕੀ ਮੂੰਹ ਵਿੱਚ ਪਾਉਂਦਾ ਤੇ ਹੌਲੀ-ਹੌਲੀ ਚਿੱਥਦਾ, ਜਿਵੇਂ ਕੋਈ ਕਈ ਦਿਨਾਂ ਦਾ ਬਿਮਾਰ ਬੰਦਾ ਰੋਟੀ ਖਾਂਦਾ ਹੋਵੇ। ਚੰਨ ਚਾਨਣੀ ਰਾਤ ਸੀ। ਨਿੰਮ ਦੀ ਛਾਂ ਤੋਂ ਪਰਾਂ ਬੈਠੇ ਉਹ ਸਰਦਾਰੋ ਦਾ ਝੇੜਾ ਕਰੀ ਜਾ ਰਹੇ ਸਨ। ਉਹਨਾਂ ਦੀ ਰੋਟੀ ਮੁੱਕਣ ਵਾਲੀ ਸੀ ਕਿ ਗਾਨੀ ਚੁੱਲ੍ਹੇ ਦਾ ਕੰਮ ਨਿਬੇੜ ਕੇ ਉਹਨਾਂ ਦੇ ਕੋਲ ਆ ਬੈਠੀ। ਉਹਨੇ ਆਪ ਅਜੇ ਰੋਟੀ ਖਾਧੀ ਨਹੀਂ ਸੀ। ਉਹਦੇ ਕੰਨਾਂ ਵਿੱਚ ਪਿਓ ਪੁੱਤ ਦੇ ਦੁਖੀ ਬੋਲ ਪਏ ਸਨ, ਇਸੇ ਕਰਕੇ ਉਹ ਉਹਨਾਂ ਕੋਲ ਆ ਬੈਠੀ ਸੀ। ਆਖਣ ਲੱਗੀ, ਚੰਗੀ ਭਲੀ ਗਈ ਐ, ਮੋਢੇ ਕੋਥਲੀ ਲਮਕਾ ਕੇ, ਸਾਰਾ ਸਮਾਨ ਪਾ ਕੇ ਆਖ ਕੇ ਗਈ ਐ ਮੈਨੂੰ, ਅੱਜ ਪਹਿਲਾਂ ਟਿੱਬੇ ਜਾਊਂਗੀ, ਆਥਣ ਨੂੰ ਮੁੜ ਆਉਂਦੀ ਸੀ।
ਖ਼ਬਰੇ ਕੀ ਭਾਣਾ ਬੀਤ ਗਿਆ। ਕੀ ਸਮਝੀਏ ਹੁਣ? ਉਹ ਤਾਂ ਮੇਰਾ ਸਾਲਾ ਇੱਥੇ ਫਿਰਦਾ, ਜੇ ਭਲਾ ਮੈਂਗਲ ਤੇ ਸ਼ੱਕ ਕਰੀਏ ਆਪਾਂ। ਚੰਨੂ ਖੁੱਲ੍ਹ ਕੇ ਗੱਲ ਕਰਨ ਲੱਗਿਆ। ਹੁਣ ਜਦੋਂ ਪਾਣੀ ਜਮਾਂ ਸਿਰ ਉੱਤੋਂ ਦੀ ਫਿਰ ਗਿਆ ਲੱਗਦਾ ਸੀ, ਹੁਣ ਕੀ ਓਹਲਾ ਰਹਿ ਗਿਆ ਦੁੱਲੇ ਤੇ ਨੂੰਹ ਪੁੱਤ ਵਿਚਕਾਰ? ਹੁਣ ਤਾਂ ਉਹ ਸਿੱਧੀਆਂ ਸਪਾਟ ਗੱਲਾਂ ਕਰਨ ਲੱਗ ਪਏ ਸਨ। ਗਾਨੀ ਦੋਵਾਂ ਦੇ ਜੂਠੇ ਭਾਂਡੇ ਚੁੱਕ ਕੇ ਲੈ ਗਈ। ਨਹਿਰੂ ਗੱਲ ਨਹੀਂ ਕਰਨ ਦਿੰਦਾ ਸੀ, ਵਿੱਚ ਦੀ ਬੋਲੀ ਜਾਂਦਾ ਤੇ ਤੰਗ ਕਰਦਾ। ਉਹ ਉਹਨੂੰ ਚੁੱਕ ਕੇ ਆਪਣੇ ਨਾਲ ਰਸੋਈ ਵਿੱਚ ਲੈ ਗਈ। ਮੁੰਡੇ ਨੂੰ ਖੇਡ ਲਾ ਕੇ ਉਹ ਖੁਦ ਰੋਟੀ ਖਾਣ ਲੱਗੀ, ਪਰ ਕੰਨ ਉਹਦਾ ਪਿਓ ਪੁੱਤ ਦੀਆਂ ਗੱਲਾਂ ਵੱਲ ਰਿਹਾ। ਕਦੇ-ਕਦੇ ਉਹ ਮੂੰਹ ਵਿੱਚ ਬੁਰਕੀ ਪਾ ਕੇ ਥਾਂ ਦੀ ਥਾਂ ਰੁਕ ਜਾਂਦੀ ਤੇ ਮੁੰਡੇ ਨੂੰ ਝਿੜਕਦੀ, ਚੁੱਪ ਵੇ। ਕੁਝ ਦਿਨ ਪਹਿਲਾਂ ਮੀਂਹ ਪੈ ਕੇ ਹਟਿਆ ਸੀ। ਉੱਡਦੀ ਧੂੜ ਜੰਮ ਗਈ। ਉਸ ਦਿਨ ਆਸਮਾਨ ਸਾਫ਼ ਸੀ, ਪਰ ਕੋਈ-ਕੋਈ ਬੱਦਲ ਵੀ ਸੀ। ਬੱਦਲ ਜਦੋਂ ਚੰਦ ਦੇ ਨੇੜੇ ਆਉਂਦਾ ਤਾਂ ਲੱਗਦਾ ਚੰਦ ਬਰਫ਼ ਦੀ ਤਸ਼ਤਰੀ ਵਾਂਗ ਤੈਰ ਰਿਹਾ ਹੈ। ਥੋੜ੍ਹੀ-ਥੋੜ੍ਹੀ ਹਵਾ ਵਗ ਰਹੀ ਸੀ, ਪਰ ਟੱਬਰ ਦੇ ਤਿੰਨਾਂ ਜੀਆਂ ਅੰਦਰ ਕਿਧਰੇ ਪੂਰਾ ਵੱਟ ਸੀ। ਭੀਖੀ ਵਾਲੇ ਕੀ ਕਹਿੰਦੇ? ਚੰਨੂ ਨੇ ਪੁੱਛਿਆ। ਉਹਨਾਂ ਕੀ ਆਖਣਾ ਸੀ, ਮੈਂ ਸਾਰੀ ਕਹਾਣੀ ਦੱਸੀ। ਉਹ ਤਾਂ ਆਪ ਦੁਖੀ ਹੋਏ, ਫੇਰ ਦਾਰੂ ਪੀਣ ਬੈਠ ਗਏ ਤੇ ਮੇਰਾ ਦਿਲ ਧਰਾਉਣ ਲੱਗੇ। ਊਂ ਮੈਂ ਕਹਿ ਕੇ ਆਇਆ ਉਹਨਾਂ ਨੂੰ ਬਈ ਪਤਾ ਕਰੋ ਕਿਧਰੇ। ਤੇ ਉੱਥੇ ਅਬੋਹਰ? ਅਬੋਹਰ ਤੇਰੀ ਨਾਨੀ ਏ, ਸਰਦਾਰੋ ਦਾ ਹਾਲ ਚਾਲ ਪੁੱਛਣ ਲੱਗੀ। ਮੈਂ ਸਮਝ ਗਿਆ ਉਹ ਹੈ ਨਹੀਂ ਇੱਥੇ। ਮੈਂ ਫੇਰ ਕੀ ਗੱਲ ਛੇੜਦਾ। ਉੱਥੋਂ ਮੈਂ ਉਹਨੀਂ ਪੈਰੀਂ ਮੁੜ ਪਿਆ ਸੀ। ਭਾਈ ਰੂਪੇ ਨਹੀਂ ਗਿਆ? ਗਿਆ ਸੀ, ਤੈਨੂੰ ਦੱਸਿਆ ਤਾਂ ਹੈ। ਤਿੰਨੇ ਥਾਈਂ ਗਿਆ, ਕਿਧਰੇ ਮੁਸ਼ਕ ਨਹੀਂ ਉਹਦਾ। ਭਾਈ ਰੂਪੇ ਵਾਲਿਆਂ ਨੂੰ ਵੀ ਕਹਿ ਕੇ ਆਇਆ ਇਹੀ ਗੱਲ, ਬਈ ਭਾਲ ਟੋਲ ਕਰੋ ਕਿਧਰੇ ਉਹਦੀ। ਫੇਰ? ਭਾਈ ਰੂਪੇ ਵਾਲੇ ਤਾਂ ਉਲਟਾ ਮੈਨੂੰ ਹੀ ਗਾਲ੍ਹਾਂ ਕੱਢਣ ਲੱਗੇ, ਅਖੇ ਤੂੰ ਖੁੱਲ੍ਹੀ ਕਰ ਛੱਡਿਆ ਸੀ ਉਹਨੂੰ। ਰੋਟੀ ਖਾਂਦੀ ਖਾਂਦੀ ਥਾਲੀ ਹੱਥ ਵਿੱਚ ਲੈ ਕੇ ਗਾਨੀ ਉਹਨਾਂ ਦੇ ਕੋਲ ਆ ਖੜ੍ਹੀ, ਬੋਲੀ, ਇਹ ਗੱਲ ਤਾਂ ਮੈਂ ਵੀ ਕਹਿੰਨੀ ਆਂ ਬਾਪੂ, ਉਹਦੇ ਲੱਛਣ ਵਸਣ ਵਾਲੇ ਨਹੀਂ ਸੀ। ਤੂੰ ਬਾਪੂ ਉਹਨੂੰ ਬਹੁਤ ਝਮਲਾ ਦਿੱਤਾ। ਜਿੱਦਣ ਦੀ ਕੋਟਲੀ ਲੈ ਕੇ ਜਾਣ ਲੱਗੀ ਐ, ਉਹਨੂੰ ਓਪਰੀ ਹਵਾ ਚਿੰਬੜ ਗਈ ਸੀ। ਫੇਰ ਉਹਦਾ ਘਰ ਕਿੱਥੋਂ ਜੀਅ ਲੱਗਦਾ? ਓਏ ਮੈਂ ਤਾਂ ਭਾਈ ਉਹਨੂੰ ਬਈ ਉਹੀ ਸੁਖੀ ਰਹੇ, ਉਹਦਾ ਚਿੱਤ ਉਧਰੇ ਨਾ। ਮੈਂ ਝਮਲਾਉਣਾ ਕਾਹਨੂੰ ਸੀ? ਇੱਥੇ ਕੀ ਘਾਟਾ ਹੈ ਕਿਸੇ ਚੀਜ਼ ਦਾ? ਮਨ ਮਰਜ਼ੀ ਦਾ ਖਾਂਦੀ ਪੀਂਦੀ ਸੀ, ਸੁਰਗ ਭੋਗਦੀ ਸੀ। ਮੱਥੇ ਦੀ ਠੀਕਰੀ ਤਾਂ ਇਹ ਫੁੱਟਦੀ ਐ ਵੀ ਉਹ ਗਈ ਕਿਉਂ? ਮੁੰਡੇ ਬਹੂ ਕੋਲ ਦੁੱਲੇ ਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਸੀ। ਫੇਰ ਦੁੱਲਾ ਚੁੱਪ ਕਰਕੇ ਬੈਠ ਗਿਆ, ਜਿਵੇਂ ਸਾਰੀਆਂ ਗੱਲਾਂ ਮੁੱਕ ਗਈਆਂ ਹੋਣ। ਨਹਿਰੂ ਉਹਦੀ ਮੰਜੀ ਕੋਲ ਦੋ ਵਾਰੀ ਆਇਆ, ਖੜ੍ਹਾ ਝਾਕਦਾ ਰਿਹਾ। ਦੁੱਲੇ ਨੇ ਉਹਨੂੰ ਬੁਲਾਇਆ ਨਹੀਂ, ਕੋਈ ਪਿਆਰ ਨਹੀਂ ਦਿੱਤਾ। ਉਹਦੇ ਕੋਲ ਤਾਂ ਜਿਵੇਂ ਕੋਈ ਆਇਆ ਹੀ ਨਾ ਹੋਵੇ। ਰੋਟੀ ਖਾਣ ਬਾਅਦ ਸਾਰਾ ਟੱਬਰ ਘੁੱਟ-ਘੁੱਟ ਦੁੱਧ ਪੀਂਦਾ ਹੁੰਦਾ। ਵਾਟੀ ਥੱਲੇ ਰੱਖ ਕੇ ਦੁੱਲਾ ਉੱਠਿਆ ਤੇ ਚੁਬਾਰੇ ਦੀਆਂ ਪੌੜੀਆਂ ਜਾ ਚੜ੍ਹਿਆ। ਉਹ ਕੋਠੇ ਉੱਤੇ ਚੁਬਾਰਿਆਂ ਅੱਗੇ ਸੌਂਦਾ ਹੁੰਦਾ। ਚੁਬਾਰੇ ਵਿੱਚੋਂ ਪਹਿਲਾਂ ਉਹਨੇ ਇੱਕ ਮੰਜਾ ਬਾਹਰ ਕੱਢਿਆ, ਬਿਸਤਰਾ ਕੱਢ ਕੇ ਵਿਛਾ ਲਿਆ। ਫੇਰ ਦੂਜਾ ਮੰਜਾ ਵੀ ਕੱਢ ਲਿਆ। ਦੂਜੇ ਮੰਜੇ ਉੱਤੇ ਬਿਸਤਰਾ ਲਿਆ ਕੇ ਨਹੀਂ ਰੱਖਿਆ। ਉਹਨੂੰ ਯਾਦ ਆ ਗਿਆ ਕਿ ਸਰਦਾਰੋ ਤਾਂ ਹੈ ਨਹੀਂ, ਦੂਜਾ ਮੰਜਾ ਕਿਹਦੀ ਖਾਤਰ ਕੱਢਿਆ ਏ। ਕੁੜਤਾ ਗਲੋਂ ਲਾਹ ਕੇ ਅੰਦਰ ਚੁਬਾਰੇ ਵਿੱਚ ਕਿੱਲੇ ਉੱਤੇ ਟੰਗ ਦਿੱਤਾ। ਬੰਨੀ ਬਣਾਈ ਆਪਣੀ ਪਗੜੀ ਵੀ ਉਸੇ ਕਿੱਲੇ ਉੱਤੇ ਟਿਕਾ ਦਿੱਤੀ। ਤੇੜ ਦਾ ਚਾਦਰਾ ਲਾ ਕੇ ਸਿਰਹਾਣੇ ਰੱਖ ਲਿਆ। ਮੰਜੇ ਉੱਤੇ ਟੇਢਾ ਹੋਣ ਵੇਲੇ ਉਹਦੇ ਅੰਦਰੋਂ ਇੱਕ ਲੰਮਾ ਹੌਂਕਾ ਨਿਕਲ ਗਿਆ, ਸਾਹ ਸੂਤ ਕੇ ਲੈ ਜਾਣ ਵਾਲਾ ਹੌਂਕਾ। ਐਡੀ ਵੱਡੀ ਦੇਹ ਸੀ ਉਹਦੀ, ਤੁਰਦਾ ਤਾਂ ਧਰਤੀ ਕੰਬਦੀ ਹੁੰਦੀ। ਹੁਣ ਉਹਨੂੰ ਲੱਗਿਆ ਜਿਵੇਂ ਉਹ ਬਹੁਤ ਛੋਟਾ ਰਹਿ ਗਿਆ ਹੋਵੇ, ਜਿਵੇਂ ਉਹਦੇ ਪਿੰਡੇ ਦਾ ਮਾਸ ਘਟ ਗਿਆ ਹੋਵੇ ਤੇ ਉਹਦਾ ਕੱਦ ਛਾਂਗਿਆ ਗਿਆ ਹੋਵੇ। ਕੱਛਾਂ ਦਾ ਮੁੜਕਾ ਪੂੰਝ ਕੇ ਚਾਦਰੇ ਦਾ ਲੜ ਉਹਨੇ ਸਿਰਹਾਣੇ ਥੱਲੇ ਕੀਤਾ ਤਾਂ ਉਹਨੂੰ ਆਪਣੇ ਪਿੰਡੇ ਵਿੱਚੋਂ ਹੀ ਦੁਰਗੰਧ ਆਈ। ਚੌਦ੍ਹਵੀਂ ਦਾ ਚੰਦ ਸਿਖਰ ਆ ਚੁੱਕਿਆ ਸੀ। ਹੁਣ ਹਵਾ ਇੰਨੀ ਨਹੀਂ ਸੀ, ਰੋਕ-ਰੋਕ ਕੇ ਕੋਈ ਬੁੱਲਾ ਆਉਂਦਾ, ਪਰ ਦੁੱਲੇ ਨੂੰ ਗਰਮੀ ਦਾ ਕੋਈ ਅਹਿਸਾਸ ਨਹੀਂ ਸੀ। ਉਹਦੇ ਲਈ ਤਾਂ ਹਮੇਸ਼ਾ ਹੀ ਜਿਵੇਂ ਇਹ ਰੁੱਤ ਚੰਦਰੀ ਹੋਵੇ। ਚੰਦ ਵੀ ਅੱਗ ਵਰਸਾ ਰਿਹਾ ਸੀ। ਉਧਰ ਥੱਲੇ ਚੰਨੂ ਤੇ ਗਾਨੀ ਨੇ ਮੰਜੇ ਕੋਲ-ਕੋਲ ਕਰਕੇ ਡਾਹ ਲਏ। ਨਹਿਰੂ ਦੁੱਧ ਪੀ ਕੇ ਸੌਂ ਗਿਆ ਸੀ। ਗਾਨੀ ਨੇ ਭਾਂਡਾ ਟੀਂਡਾ ਸਾਰਾ ਸਾਂਭ ਕੇ ਆਪਣੀ ਪੁਰਾਣੀ ਦਰੀ ਝਾੜ ਕੇ ਵਿਛਾ ਕੇ ਪੈ ਗਈ। ਨਹਿਰੂ ਚੰਨੂ ਦੇ ਮੰਜੇ ਉੱਤੇ ਸੀ। ਉਹ ਹੌਲੀ-ਹੌਲੀ ਗੱਲਾਂ ਕਰਨ ਲੱਗੇ। ਗਾਨੀ ਆਖ ਰਹੀ ਸੀ, ਬਾਪੂ ਦਾ ਕਸੂਰ ਹੈ ਸਾਰਾ। ਉਹਨੂੰ ਘੋਰ ਕੇ ਕੰਮਾਂ 'ਚ ਤਾਂ ਕਦੇ ਨਹੀਂ ਪਾਇਆ। ਉਹ ਤਾਂ ਬਸ ਪਹਿਨ ਪੱਚਰ ਕੇ ਰਹਿੰਦੀ, ਜਿਵੇਂ ਪ੍ਰਾਹੁਣੀ ਆਈ ਹੋਵੇ। ਕਦੇ ਟਿੱਬਿਆਂ ਤੋਂ ਰੇਤੇ ਦੇ ਬੱਠਲ ਲੈ ਕੇ ਆਈ ਪਸ਼ੂਆਂ ਥੱਲੇ ਵਿਛਾਉਣ ਨੂੰ। ਬੋਤੀ ਦੀ ਧਾਰ ਕੱਢਣੀ ਕਿੱਥੇ ਆਉਂਦੀ ਸੀ ਉਹਨੂੰ? ਨਹੀਂ, ਗੱਲ ਇਹ ਨਹੀਂ। ਜੇ ਉਹ ਕੰਮਾਂ 'ਚ ਵੀ ਹੁੰਦੀ ਤਾਂ ਸੁਭਾਅ ਉਹਦਾ ਇਹੀ ਰਹਿਣਾ ਸੀ। ਇਹ ਗੱਲ ਨਹੀਂ ਸੀ, ਚੰਨੂ ਨੇ ਕਿਹਾ। ਨਹੀਂ ਭੈੜਿਆ, ਤੀਵੀਂ ਕੰਮਾਂ ਕਾਰਾਂ 'ਚ ਫਸੀ ਰਹੇ ਤਾਂ ਹੋਰ ਪਾਸੇ ਧਿਆਨ ਨਹੀਂ ਜਾਂਦਾ ਉਹਦਾ। ਵਿਹਲੀ ਤੀਵੀਂ ਇਹਨਾਂ ਕੁਚੱਜਾਂ 'ਚ ਪੈਂਦੀ ਹੈ। ਕੁਚੱਜ ਤਾਂ ਬਾਪੂ ਨੇ ਕੀਤਾ। ਕਿੱਥੇ ਬਾਪੂ ਦੀ ਉਮਰ, ਕਿੱਥੇ ਮਾਸੀ ਦੀ ਉਮਰ। ਉਮਰਾਂ ਦਾ ਫਰਕ ਵੀ ਵੇਖ, ਜੇ ਦੇਖੀਏ ਮਾਸੀ ਤੇਰੀ ਉਮਰ ਦੀ ਹੈ, ਬਾਪੂ ਤਾਂ ਪਿਓ ਲੱਗਦਾ ਉਹਦਾ। ਇਹ ਕੁਚੱਜ ਨਹੀਂ ਤਾਂ ਹੋਰ ਕੀ ਹੈ? ਉਦੋਂ ਤਾਂ ਦੇਖਿਆ ਨਾ ਬਾਪੂ ਨੇ, ਲੈ ਆਇਆ ਚੱਕ ਕੇ ਉਹਨੂੰ। ਉਮਰਾਂ ਦੀ ਗੱਲ ਵੀ ਠੀਕ ਹੈ, ਪਰ ਤੀਵੀਂ ਦਾ ਜੇ ਪੈਰ ਬਾਹਰ ਨਾ ਨਿਕਲੇ ਤਾਂ ਕੁਛ ਨਹੀਂ ਵਿਗੜਦਾ ਉਹਦਾ। ਤੀਵੀਂ ਉਮਰ ਅਮਰ ਨੂੰ ਕੁਛ ਨਹੀਂ ਜਾਣਦੀ ਹੁੰਦੀ। ਬਾਪੂ ਦੀ ਉਮਰ ਚਾਹੇ ਕਿੱਡੀ ਹੈ, ਐਡੀ ਵੱਡੀ ਵੀ ਨਹੀਂ, ਪਰ ਬਾਪੂ ਦੀ ਦੇਹ ਤਕੜੀ ਹੈ। ਪਰ ਮਾਸੀ ਦਾ ਆਉਂਦੇ ਦਾ ਹੀ ਢਾਂਚਾ ਵਿਗੜ ਗਿਆ। ਇਹਨੂੰ ਵਿਆਹ ਕਰਵਾਉਣ ਦੀ ਲੋੜ ਹੀ ਕੀ ਸੀ? ਕੀ ਲੋੜ ਸੀ ਵਿਆਹ ਦੀ?
ਆਪਦਾ ਸੁਆਦ ਦੇਖ ਲਿਆ ਬਸ। ਅਸੀਂ ਛੇ ਸੀ ਪਹਿਲਾਂ, ਹਲੇ ਰੱਜਿਆ ਨਹੀਂ ਸੀ ਬਾਪੂ। ਘਰੇ ਚਾਰ ਚਾਰ ਨੂੰਹਾਂ ਫਿਰਦੀਆਂ ਹੋਣ ਤੇ ਬੁੜ੍ਹਾ ਇਹ ਚੱਜ ਕਰੇ, ਇਹ ਤਾਂ ਹੋਣਾ ਹੀ ਸੀ ਇੱਕ ਦਿਨ। ਇਹਦੇ ਨਾਲ ਹੁਣ ਫਿਰਦਾ ਮੂੰਹ ਜਿਹਾ ਮੀਚੀ। ਅਖੇ ਭਾਲ ਟੋਲ ਕਰੋ ਭਾਈ ਤੁਹਾਡੀ ਮਾਸੀ ਦਾ। ਮੈਂ ਦੱਸਾਂ, ਇਹ ਸਾਰਾ ਕੁਝ ਕਰਮੋ ਭੈਣ ਦੇ ਪੈਰੋਂ ਹੋਇਆ। ਉਹੀ ਹੈ ਬੀ ਬੀਜਣ ਵਾਲੀ। ਉਹ ਆਪ ਦੱਸਦੀ ਸੀ ਇੱਕ ਦਿਨ ਮੈਨੂੰ, ਕਹਿੰਦੀ ਸੀ ਆਪਦੀ ਤੀਵੀਂ ਬਿਨਾਂ ਬੰਦੇ ਦਾ ਕੀ ਵੱਟੀਦਾ ਗਾਨੀ। ਆਪਾਂ ਆਪਦੇ ਕੰਨੀ ਦੇਖੀਏ ਤਾਂ ਆਪਣੇ ਆਦਮੀਆਂ ਨੂੰ ਸਰ ਜਾਂਦਾ ਭਲਾ ਆਪਣੇ ਬਗੈਰ? ਆਪਾਂ ਹੁੰਨੀਆਂ ਤਾਂ ਸੌ ਗੱਲ ਗੁਰਬਤ ਕਰਦੇ ਨੇ ਬੰਦੇ ਆਪਣੇ ਨਾਲ। ਬਾਪੂ ਵਿਚਾਰਾ ਅਖੇ ਹੁਣ ਕਿਹਦੇ ਨਾਲ ਕਰੇ ਗੱਲ ਗੁਰਬਤ ਜੇ ਮਾਸੀ ਨਾ ਹੋਵੇ। ਧੀਆਂ ਕਿਹੜਾ ਨਿੱਤ ਬੈਠੀਆਂ ਰਹਿੰਦੀਆਂ ਨੇ ਕੋਲ, ਨੂੰਹਾਂ ਨਾਲ ਕੀ ਗੱਲ ਕਰੂਗਾ ਸਹੁਰਾ। ਕਰਮੋ ਨੇ ਬਾਪੂ ਨੂੰ ਚੋਕ ਦਿੱਤੀ, ਉਹਨੇ ਕਰਾਇਆ ਵਿਆਹ ਬਾਪੂ ਦਾ। ਬਾਪੂ ਨੂੰ ਆਪਣੇ ਮਰਦਪੁਣੇ ਤੇ ਗੁਮਾਨ ਸੀ। ਇਹਨੂੰ ਐ ਸੀ ਬਈ ਮੈਂ ਸਦਾ ਹੀ ਇਹੋ ਜਿਹਾ ਰਹੂੰਗਾ। ਵਕਤ ਨਾਲ ਬੰਦੇ ਦਾ ਸਰੀਰ ਢਲ ਜਾਂਦਾ, ਉਹ ਗੱਲ ਨਹੀਂ ਰਹਿੰਦੀ। ਨਾਲੇ ਕਿੱਥੇ ਚਾਹੇ ਪਿਓ ਹੈ, ਗੱਲ ਕਰਨੀ ਠੀਕ ਨਹੀਂ। ਮਾਸੀ ਕੀ ਕਰਦੀ ਵਿਚਾਰੀ, ਉਹਦਾ ਕਸੂਰ ਭੋਰਾ ਨਹੀਂ ਸੀ, ਇੱਕ ਰੱਤੀ ਵੀ ਕਸੂਰ ਨਹੀਂ ਉਹਦਾ। ਉਹ ਕੀ ਕਰਦੀ? ਨਿੰਮ ਵਿੱਚ ਦੀ ਚੰਦ ਕਦੇ-ਕਦੇ ਝਾਤੀ ਮਾਰਦਾ। ਇੱਕ ਬੱਦਲ ਖਤਮ ਹੁੰਦਾ, ਦੂਜਾ ਆ ਘੇਰਦਾ। ਉਹ ਗੱਲਾਂ ਕਰ ਹੀ ਰਹੇ ਸਨ ਕਿ ਉੱਧਰੋਂ ਚੌਗਾਨ ਵੱਲੋਂ ਉਹਨਾਂ ਨੂੰ ਮੱਧਮ ਜਿਹੀ ਕੋਈ ਆਵਾਜ਼ ਸੁਣਾਈ ਦਿੱਤੀ, ਜਿਵੇਂ ਕੋਈ ਚੀਜ਼ ਟੁੱਟ ਕੇ ਡਿੱਗਦੀ ਹੋਵੇ। ਇਹ ਆਵਾਜ਼ ਹੌਲੀ-ਹੌਲੀ ਉੱਚੀ ਹੁੰਦੀ ਜਾ ਰਹੀ ਸੀ, ਜਿਵੇਂ ਖੜਕਾ ਇੱਧਰ ਨੂੰ ਤੁਰਿਆ ਆ ਰਿਹਾ ਹੋਵੇ। ਚੰਨੂ ਨੇ ਉੱਠ ਕੇ ਦੇਖਿਆ ਤੇ ਗਾਲ੍ਹ ਕੱਢੀ, ਓਏ ਮੇਰੇ ਸਾਲੇ ਦਿਆ, ਕਿਉਂ, ਕੀ ਹੋਇਆ? ਗਾਨੀ ਵੀ ਆਪਣੇ ਮੰਜੇ ਉੱਤੇ ਉੱਠ ਕੇ ਬੈਠ ਗਈ। ਇੱਕ ਊਠ ਇੱਧਰ ਨੂੰ ਆ ਰਿਹਾ ਸੀ। ਚਾਹੇ ਉਹਦੀਆਂ ਮੂਹਰਲੀਆਂ ਦੋਵੇਂ ਲੱਤਾਂ ਨੂੰ ਨਿਓਲ ਲੱਗਿਆ ਹੋਇਆ ਸੀ, ਪਰ ਉਹ ਜੁੜੀਆਂ ਹੋਈਆਂ ਦੋਵੇਂ ਲੱਤਾਂ ਇੱਕੋ ਵਾਰ ਅੱਗੇ ਰੱਖਦਾ ਤੇ ਮਗਰਲੀਆਂ ਦੋਵੇਂ ਲੱਤਾਂ ਅੱਗੇ ਲਿਆ ਕੇ ਫੇਰ ਇੰਜ ਕਰਦਾ। ਇਹ ਉਹਦਾ ਅਜੀਬ ਤਰੀਕਾ ਸੀ ਤੁਰਨ ਦਾ। ਉਹਨੇ ਥੋੜ੍ਹਾ ਹੀ ਪੰਧ ਨਿਬੇੜਿਆ ਸੀ। ਚੰਨੂ ਭੱਜ ਕੇ ਗਿਆ, ਬੁਸ਼ਕਰ ਮਾਰੀ, ਊਠ ਦੀਆਂ ਦੋਵੇਂ ਲੱਤਾਂ ਵਿੱਚੋਂ ਨਿਓਲ ਖੋਲ੍ਹ ਦਿੱਤਾ। ਊਠ ਕੰਬ ਰਿਹਾ ਸੀ, ਚੀੜ ਵੀ ਕਰੀ ਜਾਂਦਾ। ਉਹਦੀ ਧੌਣ ਦੁਆਲੇ ਸਿਰ ਦਾ ਸਾਫਾ ਵਲੇਟ ਕੇ ਉਹ ਊਠ ਨੂੰ ਉਹਦੇ ਕਿੱਲੇ ਵੱਲ ਤੋਰ ਕੇ ਲੈ ਗਿਆ। ਸਾਰੇ ਊਠ ਚੰਨੂ ਵੱਲ ਝਾਕ ਰਹੇ ਸਨ। ਸਾਰੇ ਹੀ ਜਿਵੇਂ ਆਪਣੇ ਨਿਓਲ ਤੁੜਾਉਣੇ ਚਾਹੁੰਦੇ ਹੋਣ। ਹਿਲਦੇ ਜੁਲਦੇ ਵੀ ਸਨ। ਚੰਨੂ ਨੂੰ ਯਾਦ ਆਇਆ, ਓਏ ਸਾਲਿਓ, ਊਠਾਂ ਨੂੰ ਪਾਣੀ ਨਹੀਂ ਪਿਆਇਆ ਸੀ ਅੱਜ? ਬਾਪੂ ਦੇ ਝਗੜੇ 'ਚ ਭੁੱਲ ਹੀ ਗਏ। ਉੱਤੋਂ ਗਰਮੀ ਦਾ ਮਹੀਨਾ, ਪਸ਼ੂ ਵਿਚਾਰਾ ਬੋਲ ਤਾਂ ਸਕਦਾ ਨਹੀਂ। ਤਾਂ ਹੀ ਆਉਂਦਾ ਸੀ ਊਠ ਸਣੇ ਨਿਓਲ ਇੱਧਰ ਨੂੰ। ਚੰਨੂ ਆਪਣੇ ਆਪ ਵਿੱਚ ਹੀ ਬੋਲ ਰਿਹਾ ਸੀ। ਉਹਨੇ ਗਾਨੀ ਨੂੰ ਆ ਕੇ ਦੱਸਿਆ ਤੇ ਹੱਸਣ ਲੱਗਿਆ। ਕਿਹਾ, ਤੂੰ ਖੂਹ 'ਚੋਂ ਪਾਣੀ ਕੱਢ, ਚੁਬੱਚਾ ਭਰ ਦੇ, ਮੈਂ ਇੱਕ ਇੱਕ ਊਠ ਲੈ ਕੇ ਆਉਣਾ ਇੱਧਰ।
ਸਾਰਿਆਂ ਪਸ਼ੂਆਂ ਨੇ ਰੱਜ ਕੇ ਪਾਣੀ ਪੀਤਾ। ਚੰਨੂ ਆਖੀ ਜਾ ਰਿਹਾ ਸੀ, ਲੈ ਦੇਖ, ਇਹਨਾਂ ਨੇ ਕੀ ਬੋਲ ਕੇ ਆਖ ਦੇਣਾ ਹੈ। ਪਾਣੀ ਪੀ ਕੇ ਉਹ ਸਭ ਆਰਾਮ ਨਾਲ ਖੜ੍ਹੇ ਸਨ। ਚੰਨੂ ਨੇ ਸਭ ਦੇ ਨਿਉਲ ਲਾਹੇ। ਨਿਉਲਾਂ ਦੇ ਰੱਸੇ ਉਹਨਾਂ ਦੇ ਕਿੱਲਿਆਂ ਨਾਲ ਬੰਨ੍ਹ ਦਿੱਤੇ। ਨਿਉਲ ਦਾ ਰੱਸਾ ਤੁੜਾ ਕੇ ਵਿਹੜੇ ਵਿੱਚ ਗਿਆ ਊਠ ਹੁਣ ਫੇਰ ਇੱਕ ਇੱਕ ਕਰਕੇ ਊਠ ਬੈਠਣ ਲੱਗੇ। ਬੈਠੇ ਬੈਠੇ ਟੇਢੇ ਹੋ ਗਏ। ਚੰਨੂ ਗਾਨੀ ਕੋਲ ਆਇਆ। ਉਹਦੀ ਅੱਖ ਲੱਗ ਚੁੱਕੀ ਸੀ ਤੇ ਫੇਰ ਚੰਨੂ ਵੀ ਸੌਣ ਦੀ ਕੋਸ਼ਿਸ਼ ਕਰਨ ਲੱਗਾ। ਹਵਾ ਵਿੱਚ ਊਠਾਂ ਦੇ ਲੇਡਿਆਂ ਤੇ ਮੂਤ ਦੀ ਦੁਰਗੰਧ ਘੁਲੀ ਹੋਈ ਸੀ। ਇਸ ਬਾਜ਼ੀਗਰ ਪਰਿਵਾਰ ਨੂੰ ਇਹ ਬਦਬੂ ਸੁਖਾਵੀਂ ਸੁਖਾਵੀਂ ਲੱਗਦੀ। ਚੁਬਾਰੇ ਅੱਗੇ ਪਿਆ ਦੁੱਲਾ ਅੱਧੀ ਰਾਤ ਤੱਕ ਘੁਸਲ ਵੱਟੇ ਲੈਂਦਾ ਰਿਹਾ। ਕਦੇ ਉਸ ਬਾਹੀ ਨਾਲ ਹਿੱਕ ਜੋੜਦਾ, ਕਦੇ ਉਸ ਬਾਹੀ ਨਾਲ। ਸਿੱਧਾ ਪੈਂਦਾ ਤਾਂ ਉਹਦੀ ਅੱਖ ਖੁੱਲ੍ਹ ਜਾਂਦੀ। ਅੱਖ ਖੁੱਲ੍ਹੀ ਤਾਂ ਉਹ ਦੇਖਦਾ ਅਸਮਾਨ ਵਿੱਚ ਕਦੇ ਬੱਦਲ ਹੁੰਦੇ, ਕਦੇ ਨਾ ਹੁੰਦੇ। ਚੰਦ ਹੋਰ ਥੱਲੇ ਲਹਿ ਗਿਆ ਹੁੰਦਾ। ਪੌ ਹਾਲੇ ਪਾਟੀ ਨਹੀਂ ਸੀ ਕਿ ਉਹ ਉੱਠ ਕੇ ਬਹਿ ਗਿਆ। ਸਰ੍ਹਾਣੇ ਰੱਖੀ ਮੱਗੀ ਵਿੱਚੋਂ ਪਾਣੀ ਪੀਤਾ। ਮੱਗੀ ਵਿੱਚ ਥੋੜ੍ਹਾ ਹੀ ਪਾਣੀ ਬਾਕੀ ਰਹਿ ਗਿਆ ਸੀ। ਉਹ ਦੋ ਵਾਰ ਉੱਠ ਕੇ ਪਹਿਲਾਂ ਵੀ ਪਾਣੀ ਪੀ ਚੁੱਕਿਆ ਸੀ। ਅੱਚ ਵੀ ਬਹੁਤੀ ਹੀ ਲੱਗੀ ਜਾਂਦੀ ਸੀ ਤੇ ਉੱਠ ਕੇ ਪਾਣੀ ਪੀਂਦਾ। ਪਰਾਂ ਖੂੰਜੇ ਵਿੱਚ ਜਾ ਕੇ ਪਰਨਾਲੇ ਉੱਤੇ ਪਿਸ਼ਾਬ ਕਰਦਾ। ਮੁੜ ਕੇ ਮੰਜੇ ਉੱਤੇ ਆਉਂਦਾ ਤਾਂ ਕੁਝ ਚੈਨ ਮਿਲਦੀ, ਪਰ ਕਿੱਥੇ ਸੀ ਚੈਨ? ਉਹ ਫੇਰ ਪਾਸੇ ਮਾਰਨ ਲੱਗਦਾ। ਸਾਰੀ ਰਾਤ ਉਹਨੂੰ ਉਖੜੀ ਉਖੜੀ ਨੀਂਦ ਆਈ, ਭੁਲੇਖੇ ਵਾਲੀ ਨੀਂਦ, ਜਿਵੇਂ ਆਈ ਹੋਵੇ ਤੇ ਨਾ ਵੀ ਆਈ ਹੋਵੇ। ਉਹ ਚੁਬਾਰੇ ਵਿੱਚ ਗਿਆ, ਕਿੱਲੇ ਉੱਤੇ ਟੰਗਿਆ ਢੋਲ ਥੱਲੇ ਉਤਾਰ ਲਿਆ। ਉੱਤੋਂ ਕੱਪੜਾ ਲਾਹਿਆ। ਗਰਦ ਪੈਣ ਤੋਂ ਇਹ ਕੱਪੜਾ ਢੋਲ ਉੱਤੇ ਵਲੇਟ ਕੇ ਬੰਨ੍ਹਿਆ ਹੋਇਆ ਸੀ। ਡੱਗਾ ਤੇ ਛਿਟੀ ਢੋਲ ਦੀਆਂ ਡੋਰਾਂ ਵਿੱਚੋਂ ਬਾਹਰ ਕੱਢੀ। ਉਹਨੇ ਉੱਥੇ ਹੀ ਛੱਲਿਆਂ ਨੂੰ ਕੱਸਣਾ ਚਾਹਿਆ, ਪਰ ਨਹੀਂ, ਉਹ ਥੱਲੇ ਜਾ ਕੇ ਡੋਰਾਂ ਕੱਸ ਲਵੇਗਾ। ਹਾਲੇ ਪੌ ਨਹੀਂ ਫੁੱਟੀ ਸੀ। ਢੋਲ ਦੀ ਆਵਾਜ਼ ਸੁਣ ਕੇ ਲੋਕ ਪਤਾ ਨਹੀਂ ਕੀ ਆਖਣਗੇ। ਕਹਿਣਗੇ, ਕੀ ਹੋ ਗਿਆ ਅੱਜ ਦੁੱਲੇ ਨੂੰ, ਅੱਧੀ ਰਾਤ ਹੀ ਡੱਗਾ ਲਾ ਦਿੱਤਾ। ਉਹ ਹੌਲੀ-ਹੌਲੀ ਪੌੜੀਆਂ ਉਤਰਿਆ। ਵਿਹੜੇ ਵਿੱਚ ਮੁੰਡਾ ਤੇ ਬਹੂ ਹਾਲੇ ਜਾਗੇ ਨਹੀਂ ਸਨ। ਉਹਨੇ ਖੰਗੂਰ ਮਾਰੀ, ਉਹ ਫੇਰ ਵੀ ਨਹੀਂ ਜਾਗੇ। ਚੌਗਾਨ ਵਿੱਚ ਜਾ ਕੇ ਉਹਨੇ ਢੋਲ ਕੱਸ ਲਿਆ। ਹੱਥ ਦੀ ਥਾਪ ਲਾਈ, ਢੋਲ ਦੀ ਗੜਕਵੀਂ ਆਵਾਜ਼ ਸੀ ਤੇ ਫੇਰ ਉਹਨੇ ਛਿਟੀ ਨਾਲ ਤਿਰੜ ਤਿਰੜ ਕੀਤਾ, ਡੱਗਾ ਲਾਇਆ। ਬੱਝਵੇਂ ਸੁਰ ਵਿੱਚ ਢੋਲ ਵੱਜਣ ਲੱਗਿਆ, ਜਿਵੇਂ ਸੂਰਜ ਨੂੰ ਵੀ ਸੁਣਿਆ ਹੋਵੇ। ਪੌ ਫੁੱਟਣ ਲੱਗੀ ਸੀ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।